ਸਤਿ ਸ਼੍ਰੀ ਅਕਾਲ ਦੋਸਤੋ, ਹੋ ਗਈ ਹੈ ਸਵੇਰ ਤੇ ਟਾਈਮ ਹੋ ਗਿਆ 7:30 ਦਾ ਤੇ ਅੱਜ ਤਰੀਕ ਹੈਗੀ ਆ 13 ਨਵੰਬਰ 2025 ਤੇ ਵਾਰ ਹੈਗਾ ਅੱਜ ਵੀਰਵਾਰ। ਤੇ ਅੱਜ ਸਾਡੀ ਯਾਤਰਾ ਦਾ ਹੈਗਾ ਵਾ 18ਵਾਂ ਦਿਨ ਤੇ ਬਿਲਕੁਲ ਤਿਆਰ ਬਰ ਤਿਆਰ ਹੋ ਕੇ ਰੂਮ ਛੱਡ ਕੇ ਥੱਲੇ ਆ ਗਏ ਆ ਤੇ ਸਾਈਕਲ ਸਾਡੇ ਵੀ ਤਿਆਰ ਨੇ। ਤੇ ਰਾਤ ਜਿਹੜਾ ਸਾਡਾ ਸਟੇ ਸੀਗਾ ਉਹ ਸੀਗਾ ਗੰਗਾ ਹੋਟਲ। ਗੰਗਾ ਹੋਟਲ ਵਿੱਚ ਰਾਤ ਰਹੇ ਸੀ ਅਸੀਂ, ਵਧੀਆ ਹੋਟਲ ਹੈ ਤੇ ਨਹਾ ਧੋ ਲਿਆ ਵਧੀਆ ਤੱਤੇ ਪਾਣੀ ਨਾਲ। ਤੇ ਅੱਜ ਅਸੀਂ ਜਿਹੜਾ ਸਾਡਾ ਸਫ਼ਰ ਅੱਜ ਦਾ ਉਹ ਹੈਗਾ ਵਾ ਪਟਨਾ ਸਾਹਿਬ ਦਾ। ਤੇ ਪਟਨਾ ਸਾਹਿਬ ਤੱਕ ਪਹੁੰਚਣਾ ਮੁਸ਼ਕਲ ਕਿਉਂਕਿ 200 ਕਿਲੋਮੀਟਰ ਹੈਗਾ ਤੇ ਪਟਨਾ ਸਾਹਿਬ ਦੇ ਰਾਹ 'ਚ ਕਿਤੇ ਹਾਲਟ ਕਰਾਂਗੇ ਤੇ ਕੱਲ੍ਹ ਨੂੰ ਪਹੁੰਚਾਂਗੇ ਪਟਨਾ ਸਾਹਿਬ। ਤੇ ਚਲੋ ਫਿਰ ਦੋਸਤੋ, ਕਰਦੇ ਹਾਂ ਸਫ਼ਰ ਸ਼ੁਰੂ, ਜੁੜੇ ਰਹੋ ਸਫ਼ਰ ਦੇ ਨਾਲ। ਇਹ ਹੈ ਜੀ ਆਪਣਾ ਹੋਟਲ ਰਾਤ ਵਾਲਾ, ਆਵਾਸੀ ਗੰਗਾ ਹੋਟਲ। ਥੋੜ੍ਹਾ ਜਿਹਾ ਪੁਰਾਣਾ ਪਰ ਸ਼ਾਨਦਾਰ ਕੰਮ ਇਹਨਾਂ ਦਾ। ਟਾਈਮ ਹੋ ਗਿਆ ਜੀ 8:20 ਤੇ ਕਿਲੋਮੀਟਰ ਆਪਾਂ ਕਰਤੇ 6। ਤੇ ਪਿੱਛੇ ਚਾਹ ਪੀ ਰਹੇ ਸੀ, ਉੱਥੇ ਦੱਸਿਆ ਬੰਦਿਆਂ ਨੇ, ਕਹਿੰਦੇ ਵੀ ਇੱਥੇ ਰੇਲਵੇ ਇੰਜਨ ਜਿਹੜੇ ਬਣਦੇ ਇਲੈਕਟ੍ਰਿਕ, ਉਹਨਾਂ ਦੀ ਫੈਕਟਰੀ ਹੈਗੀ ਇੱਥੇ। ਤੇ ਵੇਖਣ ਵਾਸਤੇ ਇੱਧਰ ਆ ਗਏ ਆ। ਇਹ ਫੈਕਟਰੀ ਹੈਗੀ ਰੇਲਵੇ ਇੰਜਨ ਦੀ ਔਰ ਸਭ ਤੋਂ ਤਗੜੇ ਇੰਜਨ ਇੱਥੇ ਬਣਦੇ ਆ, ਵੱਡੇ ਇੰਜਨ, ਡਬਲ ਇੰਜਨ ਬਣਦੇ ਆ, ਮਤਲਬ ਕਿ ਦੋਵੇਂ ਪਾਸੇ ਪਾਵਰ ਵਾਲੇ। ਤੇ ਇਸ ਕੰਪਨੀ, ਇਹ ਜਿਹੜਾ ਆਪਣਾ ਫੈਕਟਰੀ ਹੈ, ਇੰਡੀਅਨ ਰੇਲਵੇ ਦੀ ਫੈਕਟਰੀ ਹੈ ਔਰ ਇਹਦਾ ਜੁਆਇੰਟ ਵੈਂਚਰ ਹੈਗਾ ਐਲਸਟੋਮ ਕੰਪਨੀ ਹੈਗੀ ਫਰਾਂਸ ਦੀ, ਉਹਦੇ ਨਾਲ। ਤੇ ਬਹੁਤ ਵੱਡੀ ਫੈਕਟਰੀ ਹੈ ਇਹ, 8 ਕਿਲੋਮੀਟਰ 'ਚ ਫੈਲੀ ਹੋਈ ਹੈ ਤੇ ਸਭ ਤੋਂ ਤਗੜੇ ਇੰਜਨ ਇਹ 'ਚ ਬਣਦੇ ਆ, ਪਾਵਰਫੁਲ ਇੰਜਨ ਭਾਰਤ ਦੇ ਵਿੱਚ। ਤੇ ਬਹੁਤ ਸ਼ਾਨਦਾਰ ਗੱਲਬਾਤ ਇਹਨਾਂ ਦੀ। ਸਵੇਰੇ ਸਵੇਰੇ ਹੈਗੇ ਆ ਲੋਕ ਹਜੇ, ਜਿਹੜੇ ਸਟਾਫ ਮੈਂਬਰ ਹੈਗੇ ਨੇ, ਜਿਹੜੇ ਵਰਕਰ ਹੈਗੇ ਇੱਥੇ, ਉਹ ਆਈ ਜਾਂਦੇ ਨੇ, ਐਂਟਰੀ ਕਰ ਰਹੇ ਨੇ। ਔਰ ਸਾਹਮਣੇ ਇਹ ਜਿਹੜਾ ਗਾਰਡ ਸਾਹਿਬ ਨੇ, ਆ ਜਿਹੜੇ ਗਾਰਡ ਸਾਹਿਬ ਨੇ, ਇਹ ਬਹੁਤ ਚੰਗੇ ਇਨਸਾਨ ਨੇ। ਸਾਨੂੰ ਉਹਨਾਂ ਸਾਰੇ ਨੇ ਬੁਲਾਇਆ, ਵਧੀਆ, ਬੜੇ ਚੰਗੀ ਗੱਲਬਾਤ ਕੀਤੀ ਇਹਨੇ। ਰਿਟਾਇਰਡ ਹੈ ਫੌਜ ਚੋਂ। ਬਹੁਤ ਸ਼ਾਨਦਾਰ ਹੈ।
ਪਹਿਲਾਂ ਮੈਂ ਏਮ ਚ
ਭਾਰ ਤੋਲਣ ਦੀ ਮੁਹਿੰਮ ਚੱਲ ਰਹੀ ਹੈ ਇੱਥੇ।
199 ਕਿਲੋ ਸੀ ਪੂਰਾ।
ਭਾਰ ਤੋਲਣਾ ਵਾ ਚੋਬਰ ਦਾ।
ਠੀਕ ਹੈ।
ਮਸ਼ੀਨ ਹੀ ਗੇੜੇ ਖਾਣ ਲੱਗ ਪਈ ਹੈ।
97 97.3।
97 ਕਿਲੋ ਭਾਰ ਨਿਕਲਿਆ ਚੋਬਰ ਦਾ।
2 ਤੋਂ 2.5 ਕਿਲੋ ਚੋਬਰ ਦਾ ਭਾਰ ਹੈ ਜਿਹੜਾ ਉੱਡ ਚੁੱਕਿਆ।
ਤਾੜੀਆਂ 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 ਬਈ, ਛੱਡ ਦਿਓ ਜਕਾਰਾ, ਬੋਲੇ ਸੋ ਨਿਹਾਲ।
ਤੇ ਤਾੜੀਆਂ ਮਾਰੋ ਵੀ ਚੋਬਰ ਦਾ ਭਾਰ ਅਗਲੇ।
10 ਕਿਲੋ ਤਾਂ ਨਹੀਂ ਘਟਦਾ ਹੈ ਬਾਈ?
ਸਤਿ ਸ੍ਰੀ ਅਕਾਲ।
10 ਕਿਲੋ ਤਾਂ ਨਹੀਂ ਉੱਡਦਾ।
ਉੱਡੂ
ਇਹ ਆਇਆ ਨਵਾਂ ਚੋਬਰ,
ਕਿੰਨਾ?
ਲੈ 74 74.5 ਕਿਲੋ ਭਾਰ ਚੋਬਰ ਦਾ।
200 ਵੱਧ ਗਿਆ।
ਬੱਲੇ ਬੱਲੇ ਬੱਲੇ, 200 ਵੱਧ ਗਿਆ।
ਹੁਣ ਆਈ ਹੈ ਮੇਰੀ ਵਾਰੀ, ਕਰਦੇ ਆ ਚੈੱਕ ਕਿੰਨਾ ਭਾਰ ਆਪਣਾ। ਫੌਜੀਆ ਵੇਖੀ ਮਾਰੀ ਨਿਗਾਹ, ਵੇਖੀ ਕਿੰਨਾ
81.8,
ਇੱਕ
80, 80.8।
80.9।
ਬਸ 81 ਨੂੰ ਹੱਥ ਜਿਹਾ ਲਾਉਂਦਾ ਹੈ।
81 ਕਿਲੋ ਭਾਰ ਹੈ ਮੁੰਡਿਓ ਆਪਣਾ, 81 ਕਿਲੋ ਭਾਰ ਹੈਗਾ, 2 ਕਿਲੋ ਭਾਰ ਘਟਿਆ ਆਪਣਾ, 2 ਕਿਲੋ ਭਾਰ ਘਟ ਗਿਆ ਵਾ।
ਹਾਂ,
ਪਿੰਡੋਂ ਤੁਰੇ 83 82 83 ਕਿਲੋ ਸੀਗਾ ਤੇ
ਮੇਰਾ ਦੁਬਾਰੇ ਚੈੱਕ ਕਰ ਯਾਰ।
ਖਾਣ ਨੂੰ ਘੱਟ ਮਿਲਦਾ ਪਿਆ, ਖਾਣ ਨੂੰ ਘੱਟ ਮਿਲ ਰਿਹਾ ਤਾਂ ਫਿਰ।
ਹੁਣ ਹੋ ਗਿਆ ਭਾਰ ਆਪਣਾ। ਕੰਮ ਸੁੱਧ ਖਾਣ ਨੂੰ ਘੱਟ ਨਹੀਂ ਮਿਲ ਰਿਹਾ, ਐਕਸਰਸਾਈਜ਼ ਜ਼ਿਆਦਾ ਕਰ ਰਹੇ ਅਸੀਂ।
ਯਾਰ ਮੇਰਾ ਤੋਲੀ ਦੁਬਾਰੇ ਓਏ।
ਠੀਕ ਹੈ।
ਬਹੁਤ ਸ਼ਾਨਦਾਰ ਰੂਟ ਚੱਲ ਰਿਹਾ, ਕਿਲੋਮੀਟਰ ਹੋ ਗਏ ਨੇ ਪੂਰੇ 9 ਤੇ ਬਹੁਤ ਸ਼ਾਨਦਾਰ ਰੂਟ ਆਇਆ ਹੈ। ਦੋ ਪਾਸੇ ਰੁੱਖ ਦੇ ਵਿਚਕਾਰ ਸੜਕ ਤੇ ਉਹ ਸਾਹਮਣੇ ਬੂਟਿਆਂ ਦੇ ਵਿੱਚ ਦੀ ਫਲਾਈਓਵਰ ਬਣ ਰਿਹਾ, ਹਜੇ ਤੱਕ ਬਣਿਆ ਨਹੀਂਗਾ। ਤੇ ਇੱਧਰ ਬੱਚੇ ਜਾ ਰਹੇ ਆ ਸਕੂਲ। ਤੇ ਪੁਲ ਵਾਲਾ ਕੰਮ ਲੱਗਦਾ ਠੇਕੇਦਾਰ ਭੱਜ ਭੁੱਜ ਗਿਆ ਵਾ, ਛੱਡ ਗਿਆ ਬੁਰਜੀਆਂ ਖੜੀਆਂ ਕਰਕੇ ਐਵੇਂ ਹੀ। ਰਾਹ 'ਚ ਵੀ ਇੱਕ ਪੁਲ ਆਇਆ ਸੀਗਾ, ਪਤਾ ਨਹੀਂ ਕਈ ਸਾਲ ਹੀ ਹੋ ਗਏ ਉਹਨੂੰ ਬੰਦ ਹੋਏ ਨੂੰ, ਪੁਲ ਦੇ ਕੰਮ ਨੂੰ, ਉਵੇਂ ਖੜਾ ਸੀਗਾ। ਸਾਹਮਣੇ ਖੜਾ ਜੀ ਪਟਸਨ, ਇਹ ਹੈ ਪਟਸਨ ਕੀ ਫਸਲ। ਤੇ ਇੱਧਰ ਹੈਗਾ ਏ ਬਾਂਸ, ਇੱਕ ਪਾਸੇ ਬਾਂਸ, ਇੱਕ ਪਾਸੇ ਪਟਸਨ ਤੇ ਵਿਚਾਲੇ ਹੈਗੀ ਰੋਡ ਤੇ ਰੋਡ ਤੇ ਰਾਈਡਰਸ। ਮੌਸਮ ਬਹੁਤ ਸ਼ਾਨਦਾਰ, ਠੰਡਕ ਹੈਗੀ ਹੈ ਪੂਰੀ ਮੌਸਮ ਦੇ ਅਜੇ। ਸੂਰਜ ਚੜ੍ਹ ਗਿਆ ਪਰ ਠੰਡਕ ਹੈਗੀ ਆ। ਤੇ ਨਾਲ ਨਾਲ ਚੱਲ ਰਹੀ ਆਪਣੇ ਗੈਸ ਲਾਈਨ। ਟਾਈਮ ਹੋ ਗਿਆ ਜੀ 9:30 ਦਾ ਤੇ ਕਿਲੋਮੀਟਰ ਹੋ ਗਏ ਪੂਰੇ 20 ਤੇ ਆਪਾਂ ਕ੍ਰਾਸ ਕਰ ਰਹੇ ਹਾਂ ਸਹਿਰਸਾ। ਸਹਿਰਸਾ ਬਿਹਾਰ ਦਾ ਸ਼ਹਿਰ ਹੈ, ਕ੍ਰਾਸ ਕਰ ਰਹੇ ਹਾਂ। ਚਹਿਲ ਪਹਿਲ ਪੂਰੀ ਹੈ ਬਾਜ਼ਾਰ 'ਚ, ਕੰਮਾਂ ਦੇ ਲੋਕ ਆਈ ਜਾਂਦੇ ਜਾਈ ਜਾਂਦੇ ਆ, ਕਾਰੋਬਾਰ ਲੋਕਾਂ ਦੇ ਸ਼ੁਰੂ ਹੋ ਗਏ ਨੇ। ਟਾਈਮ ਹੋ ਗਿਆ ਜੀ 10:30 ਦਾ, ਪਹੁੰਚ ਗਏ ਕਨਈਆ ਲਾਈਨ ਹੋਟਲ ਤੇ। ਤੇ ਇੱਥੇ ਪੀਣੀ ਆਪਾਂ ਚਾਹ ਤੇ ਨਾਲ ਖਾਣੇ ਬਿਸਕੁਟ। ਚਾਹ ਇੱਕ ਵਾਰੀ ਤਾਂ ਪੀ ਲਈ ਹੈ, ਦੂਜੀ ਆਰਡਰ ਦੇਤਾ ਚਾਹ ਦਾ, ਬਣਾਈ ਜਾਂਦਾ ਮੁੰਡਾ ਚਾਹ। ਇੱਧਰ ਭਾਊ ਨੇ ਗੰਢੇ ਵਾਲੀ ਬਾਲਟੀ ਚੀਰ ਘੱਤੀ ਆ ਤੇ ਉਹ ਖੜੇ ਸਾਡੇ ਸਾਈਕਲ।
ਕ੍ਰਾਸ ਕਰ ਰਹੇ ਹਾਂ ਆਪਾਂ ਇੱਕ ਪਿੰਡ ਨੂੰ ਤੇ ਅਸੀਂ ਪ੍ਰੈਫਰੈਂਸ ਦਿੰਦੇ ਹਾਂ ਪਿੰਡਾਂ ਦੀ ਰੋਡ ਨੂੰ, ਜਿੱਥੇ ਟ੍ਰੈਫਿਕ ਘੱਟ ਹੋਵੇ। ਕੋਸ਼ਿਸ਼ ਕਰੀਦੀ ਆ ਅਨਸਰ ਦਿਨ ਜਾਈਦਾ 92 ਤੇ ਜਾਂ ਵੱਡੀ ਰੋਡ ਤੇ। ਕੋਸ਼ਿਸ਼ ਕਰਦੇ ਹਾਂ ਵੀ ਪਿੰਡਾਂ ਵਿੱਚ ਜਾਇਆ ਜਾਵੇ, ਉੱਥੇ ਟ੍ਰੈਫਿਕ ਘੱਟ ਹੁੰਦਾ ਵਾ, ਸ਼ੋਰ ਸ਼ਰਾਬਾ ਘੱਟ ਹੁੰਦਾ ਵਾ ਤੇ ਲੋਕਾਂ ਦਾ ਜਿਹੜਾ ਹੈਗਾ ਆਵਾਜਾਈ ਉੱਥੇ ਉਹ ਵੀ ਵਧੀਆ ਹੁੰਦੀ ਆ। ਟਾਈਮ ਹੋ ਗਿਆ ਜੀ 11:30 ਦਾ ਤੇ ਇੱਧਰ ਫੜ ਰਹੇ ਨੇ ਮੱਛੀਆਂ ਤੇ ਨਾਲ ਹੀ ਇਹਨਾਂ ਦੇ ਘਰ ਨੇ। ਘਰ ਤੁਸੀਂ ਵੇਖ ਸਕਦੇ ਜੀ ਇਹਨਾਂ ਦੇ, ਆਲਮੋਸਟ ਘਰ ਇੱਥੇ ਇਹਨਾਂ ਦੇ ਵਾਂਸ ਦੇ ਹੀ ਨੇ। ਇਹ ਬੂਟੀ ਕੱਢ ਰਹੇ ਵਿੱਚੋਂ, ਬੂਟੀ ਕੱਢ ਕੇ ਰਾਹ ਸਾਫ਼ ਕਰਦੇ ਪਏ ਆ। ਸਾਫ਼ ਕਰਕੇ ਫਿਰ ਮੱਛੀਆਂ ਫੜਨਗੇ। ਬਾਈ ਜੀ, ਇਹ ਹੈਗੇ ਆ ਸਿੰਘਾੜੇ, ਸਿੰਘਾੜੇ ਕੱਢ ਰਹੇ ਵਿੱਚੋਂ ਇਹਦੇ। ਸਿੰਘਾੜੇ ਆਪਣੇ ਵੀ ਆਉਂਦੇ ਆ ਪੰਜਾਬ 'ਚ ਵੀ ਤੇ ਵਧੀਆ ਹੁੰਦੇ ਆ, ਪ੍ਰੋਟੀਨ ਬਹੁਤ ਹੁੰਦਾ ਸਿੰਘਾੜਿਆਂ ਦੇ ਵਿੱਚ, ਤਾਕਤ ਵਾਲੇ ਹੁੰਦੇ ਆ। ਵੇਖਣ ਨੂੰ ਲੱਗਦੇ ਭੈੜੇ ਜੇ, ਪਰ ਸਵਾਦ ਬਹੁਤ ਹੁੰਦੇ ਆ। ਆਹ ਜਿਹੜੇ ਦਰਿਆ ਦੇ ਆਪਾਂ ਖੜੇ ਆ, ਬਹੁਤ ਤਕੜਾ ਦਰਿਆ ਏ, ਕਾਫੀ ਲੰਮਾ ਚੌੜਾ ਹੈਗਾ ਤੇ ਇਹਦਾ ਨਾਂ ਹੈਗਾ ਹੈ ਹਰਸਖਾਨੀ ਧਾਰ। ਹਰਸਖਾਨੀ ਧਾਰ ਵੱਜਦੀ ਇਹ ਤੇ ਬਹੁਤ ਸ਼ਾਨਦਾਰ ਕੰਮ ਹੈ। ਇਹੋ ਜਿਹੇ ਇੱਥੇ ਦਰਿਆ ਬਹੁਤ ਜ਼ਿਆਦਾ ਹੈਗੇ ਆ ਬਿਹਾਰ, ਬੰਗਾਲ ਤੇ ਅਸਾਮ 'ਚ ਤੇ ਬੜੇ ਸ਼ੌਂਕੀ ਨੇ ਲੋਕ ਇੱਥੇ। ਤੁਸੀਂ ਵੇਖੋ ਵੀ ਰੁੱਖਾਂ ਨੂੰ ਬੜੇ ਸਲੀਕੇ ਨਾਲ ਐਂ ਰੰਗ ਮਾਰ ਕੇ ਰੱਖਿਆ ਹੋਇਆ ਤੇ ਪੂਰਾ ਸੋਹਣਾ ਵਿਊ ਆ ਰਿਹਾ ਹੈ। ਰੁੱਖ ਸਾਰੇ ਇਕਸਾਰ ਲੱਗ ਰਹੇ ਨੇ ਰੰਗ ਬਰੰਗੇ ਤਣਿਆਂ ਵਾਲੇ। ਇੱਧਰ ਸਾਰਾ ਏਰੀਆ ਦਰਿਆ ਤੇ ਲੱਗਦਾ ਵਾ, ਇੱਥੇ ਇੰਨਾ ਕਾਨਾ ਹੈ, ਸਰਕੜਾ ਹੈਗਾ। ਤੇ ਇੱਧਰ ਵੀ ਸੇਮ ਚੀਜ਼ ਉਹੀ ਹੈ, ਸਰਕੜਾ ਤੇ ਕਾਨਾ, ਸਾਰਾ ਇਲਾਕਾ ਦਰਿਆ ਤੇ ਲੱਗਦਾ ਇਹ। ਤੇ ਚੱਲ ਰਹੇ ਹਾਂ ਆਪਾਂ ਹਾਈਵੇ ਦੇ ਉੱਤੇ ਤੇ ਇਸ ਟਾਈਮ ਕ੍ਰਾਸ ਕਰ ਰਹੇ ਹਾਂ ਆਪਾਂ ਬਿਹਾਰ। ਟਾਈਮ ਹੋ ਗਿਆ ਜੀ 11:45 ਦਾ ਤੇ ਕਿਲੋਮੀਟਰ ਆਪਾਂ ਕਰ ਲਿਆ 37। ਤੇ ਇੱਥੇ ਇੱਕ ਪਿੰਡ ਆ ਗਿਆ, ਪਤਾ ਨਹੀਂ ਸ਼ਹਿਰ ਹੈ ਕੋਈ, ਤੇ ਆਪਾਂ ਇੱਥੇ ਆਪਣੇ ਬਾਈ ਮਿਲੇ ਆਪਾਂ ਨੂੰ। भाई साहब, क्या नाम है आपका?
मेरा नाम रवि कुमार।
रवि कुमार है।
तो ये गांव का क्या नाम है?
ये सहरसा बलुआहा।
सहरसा बलुआहा।
हाँ।
ठीक है, यहाँ क्या काम करते हो आप?
यहाँ पे मेरा आइसक्रीम फैक्ट्री है।
कहाँ है फैक्ट्री?
ये हुआ मेरा आइसक्रीम फैक्ट्री। और हाँ, मैं इसको ओपन करने आया हूँ।
जी, आइसक्रीम फैक्ट्री आपका है? वाह वाह, क्या बात है। वो खोलने के लिए आए हो आप?
हाँ हाँ।
ठीक है, हाँ, समय हो गया ना अभी काम धंधे का।
हाँ हाँ।
बढ़िया बात है। तो आओ कभी पंजाब।
हाँ, मैं आऊँगा घूमने।
हैं?
सरसों दी साग मक्के दा रोटी खाने आऊँगा, आऊँगा आने।
<laughs> ठीक है, ठीक है, ठीक है।
बहुत बहुत अच्छा लगा आपसे मिलके।
बहुत धन्यवाद, हमें भी बहुत अच्छा लगा आपसे मिलकर। तो चलो फिर चलते हैं आगे को।
ठीक, thank you, best of luck.
Thank you, thank you, thank you. ਇਸ ਟਾਈਮ ਜਿੱਥੇ ਆਪਾਂ ਖੜੇ ਹਾਂ, ਜਿਹੜੇ ਪੁਲ ਦੇ ਉੱਤੇ ਖੜੇ ਆ, ਇਹ ਕੋਸੀ ਨਦੀ ਹੈਗੀ ਆ, ਕੋਸੀ ਰਿਵਰ ਹੈਗੀ ਹੈ। ਇਹਨੂੰ ਟਰਾਂਸਬਾਉਂਡਰੀ ਰਿਵਰ ਵੀ ਕਹਿੰਦੇ ਆ। ਟਰਾਂਸਬਾਉਂਡਰੀ ਰਿਵਰ ਮਤਲਬ ਵੀ ਇਹ ਇੱਕ ਜਾਂ ਇੱਕ ਦੇਸ਼ ਤੋਂ ਵੱਧ ਦੇਸ਼ਾਂ ਵਿੱਚੋਂ ਵਗਦੀ, ਜਿਵੇਂ ਤਿੱਬਤ, ਨੇਪਾਲ ਤੇ ਇੰਡੀਆ। ਇੱਥੇ ਵਗਦੀ ਹੈ ਨਦੀ ਤੇ ਬਹੁਤ ਜ਼ਿਆਦਾ ਵੱਡੀ ਹੈ। ਤੇ ਇਹ ਜਿਹੜੀ ਨਦੀ ਹੈ ਅੱਗੇ ਜਾ ਕੇ ਗੰਗਾ 'ਚ ਰਲ ਜਾਂਦੀ ਆ ਦਾ। ਤੇ ਬਹੁਤ ਵੱਡੀ ਨਦੀ ਹੈ ਔਰ ਪੁਲ ਵੀ ਬਹੁਤ ਵੱਡਾ ਹੈ, ਕਾਫੀ ਲੰਮੀ ਚੌੜੀ ਹੈਗੀ, ਇਹਦਾ ਖਲਾਰ ਬਹੁਤ ਜ਼ਿਆਦਾ ਹੈ। ਤੁਸੀਂ ਵੇਖ ਸਕਦੇ ਹੋ ਦੂਰ ਦੂਰ ਤੱਕ ਹੀ ਇਹ ਖਿਲਰੀ ਹੋਈ ਹੈ। ਇਹ 720 ਕਿਲੋਮੀਟਰ ਲੰਮੀ ਹੈ ਤੇ 74,500 ਸਕੁਆਇਰ ਕਿਲੋਮੀਟਰ ਇਹਦਾ ਖਲਾਰ ਹੈਗਾ ਨਦੀ ਦਾ। ਬਹੁਤ ਤਕੜੀ ਨਦੀ ਹੈ, ਦਰਿਆ ਹੀ ਕਹਿ ਸਕਦੇ ਆਪਾਂ ਇਹਨੂੰ। ਇਸ ਟਾਈਮ ਆਪਾਂ ਕ੍ਰਾਸ ਕਰ ਰਹੇ ਹਾਂ ਕੋਸੀ ਨਦੀ ਤੇ ਆਪਾਂ ਹੈਗੇ ਹਾਂ ਇਸ ਟਾਈਮ ਕੋਸੀ ਨਦੀ ਦੇ ਪੁਲ ਦੇ ਉੱਤੇ। ਦੇਖੋ, ਤੁਸੀਂ ਸਾਹਮਣੇ ਦੇਖ ਸਕਦੇ ਹੋ, ਕਿੱਡੀ ਜ਼ਬਰਦਸਤ ਨਦੀ ਹੈਗੀ ਹੈ ਇਹ, ਬਹੁਤ ਜ਼ਿਆਦਾ ਵੱਡੀ ਹੈ। ਤੁਹਾਨੂੰ ਦੱਸਿਆ ਸੀ ਮੈਂ, ਤੂਤੀ ਬੋਲਦੀ ਕਲਕੱਤੇ ਤੱਕ ਲੋਕ ਸਤਿ ਸ੍ਰੀ ਅਕਾਲ ਬੁਲਾ ਬੁਲਾ ਜਾਂਦੇ ਆ। ਇਸ ਤਰ੍ਹਾਂ ਹੀ ਆ ਫਿਰ। ਤੇ ਕੋਸੀ ਦਰਿਆ ਐਡਾ ਵਧੀਆ ਲੱਗਿਆ ਮੁੰਡਿਆਂ ਨੂੰ ਵੀ ਮੁੰਡੇ ਉੱਤੇ ਹੀ ਬਹਿ ਗਏ ਨੇ ਤੇ ਕਹਿੰਦੇ ਵੀ ਅੱਜ ਫਰੂਟ ਬ੍ਰੇਕ ਆਪਾਂ ਇੱਥੇ ਕਰ ਲਈਏ। ਇੱਥੇ ਕੱਢ ਕੇ ਬਹਿ ਗਏ ਸਮਾਨ ਤੇ ਫਲ ਆਹਾਰ ਹੋ ਰਿਹਾ ਹੈ ਕੋਸੀ ਨਦੀ ਦੇ ਉੱਪਰ। ਪੂਰਾ ਆਨੰਦਮਈ ਮਾਹੌਲ ਹੈ, ਆਲੇ ਦੁਆਲੇ ਵਾਤਾਵਰਨ ਬੜਾ ਸ਼ਾਨਦਾਰ ਹੈ। ਤੇ ਇੱਧਰ ਚੰਗੇਜ ਖਾਨ। ਚਾਹ ਬਣ ਰਹੀ ਇੱਥੇ, ਇਹਨੂੰ 10 ਮਿੰਟ ਹੋ ਗਏ ਤੇ ਚਾਹ ਕਾੜ੍ਹੀ ਜਾਂਦਾ, ਕਾੜ੍ਹੀ ਜਾਂਦਾ, ਐ ਪੂਰੀ ਸੰਘਣੀ ਕਰਦੀ ਕਾੜ ਕਾੜ ਕੇ ਚਾਹ। ਤੇ ਪਤੀਲਾ ਭਰ ਕੇ ਬਣਾਈ ਚਾਹ। ਤੇ ਬੰਦੇ ਸਿਰਫ ਅਸੀਂ ਤਿੰਨ ਚਾਰ ਹੀ ਬੈਠੇ ਆ ਤੇ ਪਤੀਲਾ ਭਰ ਕੇ ਚਾਹ ਬਣਾਈ ਇਹਨੇ। ਦੇਖੋ ਵੀ ਇਹਨੇ ਚਾਹ ਇਹਦੀ ਮਿੰਟ ਮਿੰਟ ਮੁੱਕ ਜਾਣੀ ਆ।
ਸਿਰਾ ਹੀ ਚਾਹ ਹੈ। ਚਾਹ ਬਣੀ ਹੈ ਖੋਏ ਵਰਗੀ, ਪੂਰੀ ਖੁਸ਼ਬੂ ਖੋਏ ਵਰਗੀ ਆ ਰਹੀ ਹੈ। ਇੱਧਰ ਯੋਧੇ ਯੋਧੇ ਉਡੀਕ ਕਰ ਰਹੇ ਨੇ ਖੋਏ ਵਾਲੀ ਚਾਹ ਦੀ। ਤੇ ਫੌਜੀ ਸਾਹਿਬ ਦੀ ਅੱਜ ਹੈਗੀ ਹੈ ਐਨੀਵਰਸਰੀ। ਫੌਜੀ ਸਾਹਿਬ, ਤੁਹਾਨੂੰ ਬਹੁਤ ਬਹੁਤ ਵਿਆਹ ਵਰ੍ਹੇਗੰਢ ਦੀਆਂ ਮੁਬਾਰਕਾਂ।
ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।
ਤੇ ਅੱਜ ਸ਼ਾਮ ਨੂੰ ਹੋਏਗੀ ਪਾਰਟੀ ਫੌਜੀ ਸਾਹਿਬ ਦੇ ਵੱਲੋਂ। ਫਿਲਹਾਲ ਤੁਸੀਂ ਚਾਹ ਨਾਲ ਕੰਮ ਚਲਾਓ। ਕੋਸੀ ਨਦੀ ਤੋਂ ਆਪਾਂ ਕੋਈ 8-10 ਕਿਲੋਮੀਟਰ ਅੱਗੇ ਆ ਗਏ ਆ ਤੇ ਨਾਲ ਨਾਲ ਦੂਰ ਦੂਰ ਤੱਕ ਐਵੇਂ ਹੀ ਪਾਣੀ ਚੱਲ ਰਿਹਾ ਹੈ। ਪਤਾ ਨਹੀਂ ਕਾਹਦਾ ਪਾਣੀ ਆ ਗਿਆ ਇੱਥੇ ਇੰਨਾ। ਤੇ ਸਿਰਫ ਇੱਕ ਪਾਸੇ ਹੀ ਨਹੀਂਗਾ ਵੀ ਕਹੋ ਜੇ ਇੱਧਰ ਹੀ ਹੈਗਾ ਪਾਣੀ, ਪਾਣੀ ਦੋਵਾਂ ਪਾਸੇ ਹੈਗਾ। ਇੱਧਰ ਵੀ ਹੈਗਾ ਪਾਣੀ ਦੋਵਾਂ ਪਾਸੇ। ਸੜਕ ਹੈਗੀ ਵਿਚਾਲੋਂ ਬਹੁਤ ਉੱਚੀ। ਆਹ ਵੇਖੋ, ਦੂਰ ਦੂਰ ਤੱਕ ਤੁਸੀਂ ਪਾਣੀ ਹੈਗਾ ਇੱਥੇ। ਉਧਰੋਂ ਆ ਵੇਖੋ ਇੱਧਰ, ਉਹਦੇ ਤੇ ਕਣਕ ਆ ਗਈ। ਉਹ ਦੂਰ ਨਿਗਾ ਮਾਰੋ, ਪੂਰਾ ਪਾਣੀ ਸੀਗਾ ਉੱਥੇ। ਤੇ ਟਾਵੇਂ ਟਾਵੇਂ ਵਿੱਚ ਘਰ ਹੈਗੇ ਨੇ। ਟਾਈਮ ਹੋ ਗਿਆ ਜੀ 2:15 ਦਾ ਤੇ ਪਹੁੰਚ ਗਏ ਬਿਰੌਲ। ਬਿਰੌਲ ਦਰਭੰਗਾ ਡਿਸਟ੍ਰਿਕਟ ਵਿੱਚ ਹੈਗਾ, ਬਿਹਾਰ। ਤੇ ਇਸ ਟਾਈਮ ਆਪਾਂ ਪਹੁੰਚੇ ਹਾਂ ਦਿਵਿਆ ਰਸੋਈ 'ਚ ਪ੍ਰਸ਼ਾਦੇ ਛਕਣ ਵਾਸਤੇ। ਭੁੱਖ ਜ਼ੋਰਾਂ ਤੇ ਲੱਗੀ ਹੋਈ ਹੈ ਤੇ ਸਾਈਕਲ ਆਪਾਂ ਲਾਤੇ ਸਾਈਡ ਤੇ, ਤੇ ਸਾਡੇ ਆਉਣ ਤੋਂ ਪਹਿਲਾਂ ਹੀ ਇੱਥੇ ਦੋਵੇਂ ਚੋਬਰ ਲੰਮਲੇਟ ਹੋਏ ਪਏ ਆ, ਆਨੰਦ ਲੈ ਰਿਹਾ ਸਾਈਕਲਿੰਗ ਦਾ। ਉੱਠੋ ਓਏ, ਖੜੇ ਹੋ, ਰੋਟੀ ਖਾਈਏ। ਉਹ ਡਾਕਟਰ, ਪੈਂਚਰ ਹੋ ਗਿਆ, ਪੈਂਚਰ ਦੂਜੀ ਵਾਰੀ ਮੁੰਡੇ ਦਾ। ਪਹਿਲਾਂ ਪਿਛਲਾ ਆ, ਹੁਣ ਹੋ ਗਿਆ ਅਗਲਾ, ਹੁਣ ਹੋ ਗਿਆ ਹਿਸਾਬ ਬਰਾਬਰ, ਹੁਣ ਨਹੀਂ ਪੈਂਚਰ ਹੁੰਦਾ ਤੋਂ ਬਾਅਦ। ਖਾਲਸਾ, ਜਗ੍ਹਾ ਕਿਹੜੀ ਇਹ?
ਅੱਜ ਦਾ ਦਿਨ ਹੈ, ਕੱਲ ਨੂੰ ਪਟਨੇ ਟਾਇਰ ਜਮਾ ਇਹਦੇ, ਗੁੱਡੀਆਂ ਨਵੀਆਂ, ਜੋੜੀ ਨਵੀਂ ਪਵਾਵਾਂਗੇ।
ਨਹੀਂ, ਜਗ੍ਹਾ ਕਿਹੜੀ ਇਹ?
ਜਗ੍ਹਾ ਕੌਣ ਸਾ ਗਾਂਵ ਹੈ ये?
ਬਿਰੋਲ। ਬਿਰੋਲ।
ਬਿਰੌਲ, ਬਿਰੌਲ।
ਬਿਰੌਲ ਮੇ ਹੁਆ ਟਾਇਰ ਗੋਲ। ਪੈਂਚਰ ਲੱਗ ਗਿਆ ਵਾ। ਟਾਈਮ ਹੋ ਗਿਆ ਜੀ 4:20 ਤੇ ਸਫ਼ਰ ਅਜੇ ਵਾਧੂ ਹੈਗਾ ਹੈ ਕਰਨ ਵਾਲਾ। ਘੱਟੋ ਘੱਟ 60-70 ਕਿਲੋਮੀਟਰ ਆਪਾਂ ਸਫ਼ਰ ਕਰਨਾ ਹੈ। ਤੇ ਹੁਣ ਕੋਈ ਪੈਂਚਰ ਨਾ ਹੋਵੇ ਚੰਗੀ ਗੱਲ ਹੀ ਆ। ਜੇ ਹੁਣ ਫੇਰ ਪੈਂਚਰ ਹੋਇਆ ਕੰਮ ਔਖਾ ਹੋ ਜਾਊਗਾ। ਚੱਲੀਏ ਮੁੰਡਿਓ।
ਮੰਡੀ ਲੱਗੀ ਹੋਈ ਹੈ ਬਾਜ਼ਾਰ ਦੀ ਇੱਥੇ ਪਿੰਡ ਬਰੌਲ। ਸ਼ਾਮਾਂ ਪੈ ਗਈਆਂ ਨੇ ਤੇ ਲੋਕ ਖਰੀਦੋ ਫਰੋਖਤ ਕਰ ਰਹੇ ਆ। ਕੱਪੜਾ ਕੁਪੜਾ, ਚੱਪਲਾਂ ਚੁੱਪਲਾਂ, ਸਬਜ਼ੀ ਸਾਰੀ, ਮੀਟ ਵੀ ਹੋਊਗਾ ਇੱਥੇ ਕਿਤੇ ਨਾ ਕਿਤੇ। ਮੱਛੀ ਮੱਛੀ ਬਹੁਤ ਖਾਂਦੇ ਇੱਧਰ ਬਿਹਾਰ, ਬੰਗਾਲ 'ਚ, ਅਸਾਮ 'ਚ ਬਹੁਤ ਮੱਛੀ ਖਾਂਦੇ ਆ। ਤੇ ਆਹ ਇੱਧਰ ਹੈ ਮੱਛੀ, ਆਹ ਮੱਛੀ ਵਾਲਾ ਕੰਮ ਇੱਧਰ ਹੈ। ਕਰਕੇ ਕ੍ਰਾਸ ਆਪਾਂ ਮਾਰਕੀਟ ਯੋਧੇ ਕੈਂਬਰ ਕੈਮ, ਜਿਹਦਾ ਪੈਂਚਰ ਲਾਇਆ ਸਭ ਤੋਂ ਅੱਗੇ ਉਹ ਜਾ ਰਿਹਾ ਹੈ। ਡੀ ਰੂਟ ਹੋ ਗਏ ਆ, ਦੂਜੀ ਰੋਡ ਪੈਣਾ ਸੀਗਾ, ਗਲਤੀ ਨਾਲ ਇਸ ਪਾਸੇ ਆ ਗਏ ਆ। ਇੱਧਰ ਦੀ ਰੋਡ ਤੇ ਜਾਂਦਾ ਵਾ ਪਰ ਬੜਾ ਪਊਗਾ, ਫਿਰ ਵਾਪਸ ਜਾ ਕੇ ਫਿਰ ਅਸੀਂ ਸਹੀ ਰੋਡ ਚੜ੍ਹਦੇ ਹਾਂ। ਟਾਈਮ ਹੋ ਗਿਆ 5:15 ਦਾ ਤੇ ਪਹੁੰਚ ਗਏ ਮਹੇਸ਼ ਸਿੰਘੀਆ। ਤੇ ਸਾਹਮਣੇ ਲੱਗਦਾ ਮੰਦਿਰ ਹੈਗਾ ਕੋਈ, ਬੜਾ ਸੋਹਣਾ ਮੰਦਿਰ ਹੈ। ਬਾਜ਼ਾਰ ਕ੍ਰਾਸ ਕਰ ਰਹੇ ਮਹੇਸ਼ ਸਿੰਘੀਆ ਦਾ ਆਪਾਂ ਮੰਦਿਰ। ਉਹ ਰਾਜਾ ਪੁੱਤਰ ਓਏ, ਸੋਹਣੀ ਇਮਾਰਤ ਬਣੀ ਹੋਈ ਯਾਰ। ਜਦੋਂ ਸ਼ਾਮਾਂ ਪੈਂਦੀਆਂ ਨਾ, ਜਿਵੇਂ ਹਨੇਰਾ ਜਿਹਾ ਹੋ ਜਾਂਦਾ ਪਿੰਡਾਂ ਪੁੰਡਾਂ ਵਿੱਚ ਜਾਂ ਜਿਹੜੇ ਘਰ ਰੋਡ ਦੇ ਉੱਪਰ ਨੇ, ਇੱਥੇ ਬਹੁਤ ਧੂੰਆਂ ਹੋ ਜਾਂਦਾ। ਇੱਕ ਤਾਂ ਮੋਸਟਲੀ ਲੋਕ ਇੱਥੇ ਅੱਗ ਬਾਲਦੇ ਆ, ਪਾਥੀਆਂ ਪੂਥੀਆਂ, ਲੱਕੜਾਂ, ਤੇ ਕੋਈ ਸ਼ਾਮ ਨੂੰ ਜਿਵੇਂ ਗੂਗਲ ਗਾਗਲ ਦਿਖਾ ਲੈਂਦੇ ਆ, ਤੇ ਲਾਗੇ ਬੰਨੇ ਪਰਾਲੀ ਨੂੰ ਵੀ ਅੱਗ ਲੱਗਦੀ ਕਿਤੇ ਨਾ ਕਿਤੇ, ਤੇ ਧੂੰਆਂ ਬਹੁਤ ਹੋ ਜਾਂਦਾ, ਸਾਹ ਲੈਣਾ ਔਖਾ ਹੋ ਜਾਂਦਾ, ਸਾਈਕਲ ਵੀ ਨਹੀਂ ਚੱਲਦਾ, ਕੰਮ ਔਖਾ ਹੋ ਜਾਂਦਾ। ਤੀਜੀ ਵਾਰੀ ਡੀ ਰੂਟ ਹੋ ਗਿਆ ਅੱਜ, ਤੀਜੀ ਵਾਰੀ ਡੀ ਰੂਟ ਹੋ ਗਿਆ ਅੱਜ। ਚਲੋ ਖੈਰ ਕੋਈ ਗੱਲ ਨਹੀਂ, ਡੀ ਰੂਟ ਹੋ ਗਿਆ ਤਾਂ ਫਾਇਦਾ ਤਾਂ ਲਈਏ ਇਹਦਾ। ਫਰੂਟ ਦੀ ਦੁਕਾਨ ਤੇ ਅੱਗੇ ਪਤਾ ਲੱਗਾ ਡੀ ਰੂਟ ਹੋ ਗਏ ਆ। ਵਾਹ ਜੀ ਵਾਹ, ਇਹ ਕਰੂ ਕੰਮ ਸੁੱਧ ਹੁਣ। ਟਾਈਮ ਹੋ ਗਿਆ ਜੀ 8:45 ਦਾ ਤੇ ਪਹੁੰਚ ਗਏ Dal Singh Sarai. ਤੇ ਟਾਰਗੇਟ ਆਪਣਾ ਪੂਰਾ ਹੋ ਗਿਆ ਤੇ ਕਿਲੋਮੀਟਰ ਆਪਣੇ ਹੋ ਗਏ ਅੱਜ 118 ਕਿਲੋਮੀਟਰ, ਘੱਟ ਨੇ ਕਾਫੀ, ਪਰ ਟਾਰਗੇਟ ਆਪਣਾ ਇੱਥੋਂ ਤੱਕ ਹੀ ਸੀਗਾ ਤੇ ਪਹੁੰਚ ਗਏ ਅਸੀਂ ਵਧੀਆ ਸੁੱਖ ਸੁੱਖਾਂ ਨਾਲ। ਤੇ ਹੁਣ ਆਪਾਂ ਦੇਖਦੇ ਹਾਂ ਕੋਈ ਇੱਥੇ ਹੋਟਲ ਜਾਂ ਰੈਸਟੋਰੈਂਟ ਜਿੱਥੇ ਰਾਤ ਕੱਟਣੀ ਹੈ ਤੇ ਫਿਰ ਕਰਦੇ ਹਾਂ ਗੱਲਾਂ ਬਾਤਾਂ।
ਲੈ ਲਿਆ ਜੀ ਰੈਸਟੋਰੈਂਟ ਤੇ ਟਾਈਮ ਹੋ ਗਿਆ 9:15 ਦਾ। ਰੈਸਟੋਰੈਂਟ ਦੇ ਰੂਮ ਦੇ ਵਿੱਚ ਆ ਗਏ ਆ, ਸਮਾਨ ਸਮੂਨ ਉੱਪਰ ਲੈ ਆਏ ਆ ਤੇ ਹੁਣ ਕਰਾਂਗੇ ਇਸ਼ਨਾਨ ਪਾਣੀ, ਛਕਾਂਗੇ ਪ੍ਰਸ਼ਾਦੇ। ਤੇ ਅੱਜ ਦਾ ਸਫ਼ਰ 120 ਕਿਲੋਮੀਟਰ, ਬਹੁਤ ਸ਼ਾਨਦਾਰ ਸਫ਼ਰ ਰਿਹਾ ਅੱਜ ਤੇ ਵਧੀਆ ਸੀ ਇਹ ਸਫ਼ਰ ਅੱਜ ਦਾ। ਤੇ ਕੱਲ੍ਹ ਨੂੰ ਤੁਹਾਨੂੰ ਨਵੇਂ ਸਫ਼ਰ 'ਚ, ਨਵੇਂ ਰਾਹਾਂ ਤੇ, ਨਵੇਂ ਤਜਰਬੇ, ਨਵੇਂ ਲੋਕਾਂ ਨਾਲ ਮਿਲਾਂਗੇ। ਤਦ ਤੱਕ ਲਈ ਸਤਿ ਸ੍ਰੀ ਅਕਾਲ।